गए भाई, साइड हो जा। उठा दे इनको भी, ये भी लेटे हुए हैं।
ਚੰਡੀਗੜ੍ਹ ਦੇ ਸਤਾਰਾਂ ਸੈਕਟਰ'ਚ ਵਾਪਰਿਆ ਹਾਦਸਾ, ਵੇਖੋ ਕਿਵੇਂ ਹੋਈ ਮਿੰਟਾਂ ਵਿੱਚ ਢੇਰੀ ਹੋਈ ਇਮਾਰਤ, ਵੇਖੋ ਤਸਵੀਰਾਂ। ਚੰਡੀਗੜ੍ਹ ਦੇ ਸਤਾਰਾਂ ਸੈਕਟਰ'ਚ ਵਾਪਰਿਆ ਹਾਦਸਾ, ਵੇਖੋ ਕਿਵੇਂ ਹੋਈ ਮਿੰਟਾਂ ਵਿੱਚ ਢੇਰੀ ਹੋਈ ਇਮਾਰਤ, ਵੇਖੋ ਤਸਵੀਰਾਂ।
ਹੋਏ ਹੋਏ ਹੈ।
ਤੀਹ ਤੁਸੀਂ ਮਤਲਬ ਜਨ- ਅਹ ਦਸੰਬਰ ਦਸੰਬਰ ਦੀ।
ਦਸੰਬਰ ਤੀਹ ਦਸੰਬਰ ਦੋ ਹਜ਼ਾਰ ਚੌਵੀ ਦੀ ਗੱਲ ਹੈ।
ਹਾਂ ਹਾਂ
ਸ਼ਾਮ ਨੂੰ ਇਹ ਕਾਲਮ ਇਹਦੇ ਤਿੜੇ ਖੜਕਾ ਆਇਆ ਤੇ ਲੋਕ ਜਿਹੜੇ ਇੱਧਰ ਕੰਮ ਕਰ ਰਹੇ ਸੀ, ਉਹ ਭੱਜ ਗਏ, ਬਾਹਰ ਨੂੰ ਆਏ।
ਹਾਂ।
ਇਹ ਚੰਡੀਗੜ੍ਹ ਸਤਾਰਾਂ ਸੈਕਟਰ ਆ ਜੀ, ਬੈਂਕ ਸਕੁਏਅਰ ਤੋਂ ਬੈਕ ਸਾਈਡ, ਜਿੱਥੇ ਡੀਸੀ ਦਫ਼ਤਰ
ਆ ਸਾਨੂੰ ਵੀ ਮੈਸੇਜ ਆਇਆ, ਅਸੀਂ ਆਏ, ਮੇਰੇ ਸਟਾਫ ਨੇ ਦੱਸਿਆ। ਉਦੋਂ ਇਹ ਕਾਰਡਨ ਆਫ ਕਰ ਗਏ ਸੀ।
ਹੂੰ
ਉਸ ਤੋਂ ਬਾਅਦ ਅੱਜ ਛੇ ਤਰੀਕ ਹੋ ਗਈ, ਇਹਨਾਂ ਨੇ ਕੋਈ ਪ੍ਰੀਕਾਸ਼ਨ ਨਹੀਂ ਲਿਆ
ਆ, ਸਾਹਮਣੇ ਡੀਸੀ ਦਫ਼ਤਰ ਆ ਇਹ। ਇਹ
ਹੂੰ ਹੂੰ ਹੂੰ
ਜਾਂ ਮਾਲਕ ਨੂੰ ਵੀ
ਆ ਨਾਲ ਹੀ
ਇਹ ਤੁਸੀਂ ਮੰਨਦੇ ਹੋ ਕਿ ਪ੍ਰਸ਼ਾਸਨ ਦੀ
ਸਪੋਰਟ।
ਤੁਸੀਂ ਨਾਲ ਵਾਲੀ ਬਿਲਡਿੰਗ 'ਚ ਹੁਣ
ਗਲਤੀ ਹੈ ਜਾਂ ਫਿਰ ਸ਼ੋਰੂਮ
ਜਵੈਲਰੀ ਸ਼ੋਰੂਮ ਆ ਸਾਰੇ।
ਅਨਸੇਫ ਜ਼ੋਨ 'ਚ ਆ?
ਇਹ ਤਾਂ ਗਲਤੀ ਤਾਂ ਇਹਦੀ ਪਹਿਲਾਂ ਜਿਹੜਾ ਠੇਕੇਦਾਰ ਹੈ ਬੇਵਕੂਫ ਜਿਹਨੇ ਕਰ ਰਿਹਾ ਜਾਂ ਜਿਹੜਾ ਨੇ ਕਿਰਾਏ ਤੇ ਲਈ ਉਹਨਾਂ ਦੀ ਹੈ। ਮਾਲਕ ਨੇ ਤਾਂ ਕਿਰਾਏ ਤੇ ਦਿੱਤੀ।
ਹੂੰ
ਹੁਣ ਮਾਲਕ ਤਾਂ ਚੌਵੀ ਘੰਟੇ ਬਹਿੰਦੇ ਨਹੀਂ ਇੱਥੇ।
ਹੂੰ ਹੂੰ ਹੂੰ
ਹੂੰ
ਬਿਲਡਿੰਗ ਕਿਹੜੀ ਵੱਜਦੀ ਹੈ ਇਹ?
ਇਹ ਇਹਨੂੰ ਮਹਿਫਿਲ ਬਿਲਡਿੰਗ ਕਹਿੰਦੇ, ਪਹਿਲਾਂ ਮਹਿਫਿਲ ਰੈਸਟੋਰੈਂਟ ਹੁੰਦਾ ਸੀ ਇੱਥੇ।
ਅੱਛਾ, ਤਾਂ
ਹਾਂਜੀ।
ਅੱਛਾ ਭਵਨ ਜੀ, ਤੁਹਾਡੀ ਨਾਲ ਵਾਲੀ ਬਿਲਡਿੰਗ ਹੈ, ਦਰੜਿਆਂ ਉਹਦੇ 'ਚ ਵੀ ਆ ਗਈਆਂ, ਇਹ ਵੀ ਅਨਸੇਫ?
ਨਹੀਂ, ਸਾਡੇ ਜਿਹੜੇ ਨਹੀਂ, ਸਾਡੇ ਕਾਲਮ ਟੁੱਟੇ ਜੀ, ਕੋਨ ਸਿਰਫ ਕੋਨੇ ਵਾਲੇ ਜੀ।
ਕਾਲਮ ਕਾਲਮ ਟੁੱਟੇ ਆ ਜਿਹੜੇ ਕੋਨੇ ਵਾਲੇ
ਹਾਂਜੀ।
ਹਾਂ, ਉਹ ਵੀ ਅਨਸੇਫ ਨਹੀਂ ਹੋਗੀ ਤੁਹਾਨੂੰ ਲੱਗਦਾ?
ਉਹ ਫਿਰ
ਨਹੀਂ ਜੀ, ਹਜੇ ਤਾਂ ਫਿਲਹਾਲ ਤਾਂ ਬੀਮ ਬੂਮ ਸਾਡੇ ਥੱਲੇ ਬੇਸਮੈਂਟ ਵੀ ਸਾਰੀ ਸਹੀ ਹੈ, ਕੋਈ ਕਾਲਮ ਦੇ ਕਰੈਕ ਵੀ ਨਹੀਂ ਆਇਆ।
ਹੂੰ ਹੂੰ।
ਹਾਂ ਹਾਂ
ਕਾਲਮ ਵੀ ਠੀਕ ਹੈ, ਕੋਨੇ ਵਾਲੇ ਟੁੱਟੇ ਹੈ। ਅਸੀਂ ਸਟਰਕਚਰਲ ਇੰਜੀਨੀਅਰ ਨੂੰ ਬੁਲਾਇਆ, ਉਹ ਹੁਣ ਅਸੈਸ ਕਰਨਗੇ, ਦੱਸਣਗੇ ਵੀ ਸੇਫ
ਹਾਂ ਹਾਂ
ਸਰ, ਜਿਵੇਂ ਜਿਵੇਂ ਪੁਲਿਸ ਵਾਲੇ ਕਹਿ ਰਹੇ ਨੇ ਵੀ ਪਹਿਲਾਂ ਅਨਸੇਫ ਡਿਕਲੇਅਰ ਸੀ, ਯਾਨੀ ਕਿ ਪਤਾ ਸੀ ਵੀ ਬਿਲਡਿੰਗ ਨੁਕਸਾਨ ਹੋ ਸਕਦਾ।
ਹੈ ਜਾਂ ਅਨਸੇਫ ਹੈ। ਨਹੀਂ ਜੀ, ਅਨਸੇਫ ਨਹੀਂ ਡਿਕਲੇਅਰ ਕੀਤੀ ਸੀ ਜੀ, ਨਾ ਸੀਲ ਕੀਤੀ ਸੀ, ਕਾਰਡਨ ਆਫ ਕੀਤੀ ਸੀ।
ਹੂੰ।
ਤੀਹ ਤਰੀਕ ਨੂੰ ਸ਼ਾਮ ਨੂੰ ਇਹ ਦਰਾੜਾਂ ਆਈਆਂ ਸੀਗੀਆਂ, ਤਿੰਨ ਕਾਲਮ ਇਹਨਾਂ ਦੇ ਚਾਰ ਬਰਸਟ ਹੋਏ ਸੀ,
ਨਹੀਂ, ਕੋਰਡਨ
ਅੱਛਾ ਜੀ।
ਟੁੱਟੇ ਨਹੀਂ, ਕ੍ਰਸ਼ ਨਹੀਂ ਹੋਏ ਸੀ, ਬਰਸਟ ਹੁੰਦੇ ਆ।
ਕੋਰਡਨ ਆਫ ਤੁਸੀਂ ਕਹਿ ਰਹੇ ਹੋ, it means police the knowledge ਵੀ ਤਾਂ ਸੀਗਾ ਨਾ?
ਹਾਂਜੀ ਹਾਂਜੀ, ਇਕੱਤੀ ਤਰੀਕ ਦੀ ਨਿਊਜ਼ ਵੀ ਹੈਗੀ ਹੈ ਵੀ ਆਹ ਕੰਮ ਹੋਇਆ ਇਕੱਤੀ।
ਹੁਣ ਆਸ-ਪਾਸ ਦਾ ਏਰੀਆ ਜਿਹੜਾ ਹੈਗਾ ਕੋਰਡਨ ਆਫ ਹੀ ਹੈ, ਕਿਉਂਕਿ ਕਈ ਵਾਰ ਲੋਕੀ ਆਟੋ ਵਾਲੇ ਵੀ ਥੱਲੇ ਸੌਂਦੇ ਨੇ ਸ਼ੋਰੂਮਾਂ ਦੇ, ਉਹ ਵੀ ਬਚਾਅ ਹੋ ਗਿਆ ਕਿਤੇ ਥੋੜਾ।
ਹਾਂਜੀ ਹਾਂਜੀ ਸਰ। ਨਾਮ ਕੀ? ਹਾਂਜੀ ਸਰ, ਕੋਈ ਵੀ ਨਹੀਂ ਸੀਗਾ ਜੀ, ਕਿਉਂਕਿ ਸਵੇਰੇ ਸੱਤ ਵਜੇ ਦੀ ਗੱਲ ਹੈ, ਮੇਰਾ ਸਟਾਫ ਪਹੁੰਚੇ, ਉਹਨਾਂ ਸਾਹਮਣੇ ਗਿਰੀ ਹੈ ਜੀ ਸਾਡੇ ਕੋਲ।
ਹੂੰ ਹੂੰ।